Hello guys, welcome to back. ਅੱਜ ਦਾ ਸਾਡਾ ਨਿਊ ਬਲੌਗ। ਮੈਂ ਤੇ ਜੋਤਾ ਆਏ ਸੀ ਪਾਰਲਰ। ਮੈਂ ਹੇਅਰ ਕਲਰ ਤੇ ਸਪਾ ਕਰਾਉਣਾ ਸੀ, ਜੋਤੇ ਨੇ ਥਰੈਡ ਵਾਸ਼ ਕਰਾਉਣਾ ਸੀ। ਮੈਂ ਕਿਹਾ ਚੱਲ ਜਾਏ ਆਉਂਦੇ ਹਾਂ, ਕਾਫੀ ਦਿਨ ਹੋ ਗਏ ਆਉਂਦੇ ਨੂੰ, ਟਾਈਮ ਹੀ ਨਹੀਂ ਸੀ ਲੱਗਦਾ। ਅਸੀਂ ਚੱਲੇ ਹੁਣ ਫ੍ਰੀ ਹੋ ਕੇ ਘਰ ਤੇ ਬਾਹਰ ਇੰਨੀ ਜ਼ਿਆਦਾ ਧੁੱਪ ਆ ਨਾ ਵੀ ਅੱਖਾਂ ਨਹੀਂ ਖੁੱਲਦੀਆਂ, ਇੰਨੀ ਜ਼ਿਆਦਾ ਅੱਜ ਕੈੜੀ ਧੁੱਪ ਆ ਨਾ, ਬਹੁਤ ਜ਼ਿਆਦਾ ਬੁਰੀ ਹਾਲਤ ਆ ਗਰਮੀ ਨਾਲ। ਆ ਜਾ ਥੱਲੇ। ਹੂੰ, ਆ ਥੱਲੇ ਧਿਆਨ ਨਾਲ ਉਤਰੀ, ਹੱਥ ਦਾ ਫੜਾ ਪਹਿਲਾਂ।
ਨਹੀਂ, ਮੈਂ ਕੱਲਾ ਹੀ ਉੱਤਰ ਜਾਣਾ।
ਆ ਜਾ।
ਆਏਗਾ, ਮੈਂ ਛੂਣਾ।
ਕੀ ਸੋਹਣਾ?
ਉਹ ਤੇ ਸ਼ੀਸ਼ੇ।
ਚਲੋ ਉਤਰ। ਟਰੈਕਟਰ ਕਿੰਨਾ ਸੋਹਣਾ।
ਉਤਰਾ ਤਾਂ ਨਹੀਂ ਸ਼ੀਸ਼ੇ ਚ।
ਅੱਛਾ, ਸ਼ੀਸ਼ੇ 'ਚ ਕਿੰਨਾ ਸੋਹਣਾ। ਚੱਲ ਆ ਜਾ।
ਸ਼ੀਸ਼ਾ ਸਾਫ਼ ਨਾ।
ਆ ਫੜ ਕੁੜੀ ਆਪਦਾ ਸਮਾਨ।
ਬਿਸਕੁਟ।
ਬਿਸਕੁਟ ਪਰਸ 'ਚ ਨੇ ਮੇਰੇ 'ਚ।
ਦਿਓ।
ਆਟੋ 'ਚ ਬਹਿ ਕੇ ਦਿੰਨੀ ਆ ਹੁਣ ਮੈਂ।
ਮੈਂ ਨਾ ਇੱਥੇ ਤੇ ਲੁਕੋ ਲੈਣਾ ਵੀ ਕੋਈ ਦੇਖ ਨਾ ਲਏ।
ਚਲੋ ਤੁਰੋ, ਚਲ ਆ ਜਾ।
ਜਾਲੇ ਝਾੜੂ ਵਾਲੀਆਂ ਸੋਟੀਆਂ, ਪਲਾਸਟਿਕ ਦੀਆਂ ਬਾਲਟੀਆਂ, ਡਸਟਬਿਨ, ਚਪਾਤੀ ਬਾਕਸ ਆਦਿ।
ਤੋਂ ਇਲਾਵਾ ਪੁਰਾਣੇ ਮੋਬਾਈਲ ਵੀ ਵੇਚੋ। ਜੀ ਹਾਂ, ਟੁੱਟੇ ਭੱਜੇ ਪੁਰਾਣੇ ਮੋਬਾਈਲ ਵੀ ਵੇਚੋ। ਇਹ ਵੀ ਇਹ ਖਰੀਦਦੇ ਨੇ, ਕਿਉਂਕਿ ਹੁਣ ਤੁਹਾਡੇ
ਟਾਪੇ, ਭਾਂਡਿਆਂ ਵਾਲੀਆਂ ਟੋਕਰੀਆਂ, ਫੈਂਸੀ ਡੱਬੇ, ਚਾਹ ਪੌਣੀਆਂ, ਸਾਬਣਦਾਨੀ।
ਧਿਆਨ ਨਾਲ। ਅਸੀਂ ਆਏ ਸੀ ਪਿੰਡ, ਹੁਣ ਚੱਲਿਆ ਘਰ ਨੂੰ ਵਾਪਸੀ। ਜੋਤਾ ਵੀ ਨਾਲ ਆ ਸਾਡੇ। ਜੋਤਾ ਕਹਿੰਦਾ ਮੈਂ ਟਰੈਕਟਰ ਤੇ ਬੈਠਣਾ। ਟਰੈਕਟਰ ਤੇ ਬੈਠ ਕੇ ਜੋਤੇ ਨੇ ਕਾਫੀ ਮਸਤੀ ਕੀਤੀ। ਆ ਤਾਰ ਤੋਂ ਟੇਪ
ਹਮ
ਨਾਲੇ ਆ ਕਰਕੇ ਐਕਟਿਵਾ ਤੋਂ ਚੀਜ਼ੀਆਂ ਧਰ ਲਈ ਚੰਗਾ।
ਹਮ
ਐਕਟਿਵਾ ਦੇ ਮੂਹਰੇ ਟੰਗੇ ਲਫਾਫਾ ਚੀਜ਼ਾਂ ਨਾਲ, ਹਜੇ ਮੈਂ ਤਾਰਿਆ ਨਹੀਂ। ਰੁਕ,
ਉਹ ਆ ਕੀ ਹੈ?
ਖਿੱਚ ਉਹਨਾਂ ਨੂੰ ਨਾ।
ਆਇਆ।
ਚੱਲ ਖਿੱਚ,
ਉਹ ਆ ਕੀ ਹੈ? ਖੋਲ ਕੇ ਦੇਖੀ।
ਜੋ ਮਰਜ਼ੀ ਕਰ ਲੈ, ਤੇਰਾ ਹੈ। ਇਹਦਾ ਟੇਬਲ ਬਣੂਗਾ।
ਪਰ ਇਹਨੂੰ ਖੋ ਪਰੇ ਹੋ ਹਟ।
ਵਾਓ, ਅਗਲਾ ਮੈਂ ਚੀਜ਼ਾਂ ਰੱਖ ਕੇ ਖਾਊਂਗਾ।
ਪੜ੍ਹਾਈ ਵੀ ਕਰਨੀ ਹੁੰਦੀ ਹੈ ਇਹਦੇ ਤੇ। ਜੋਤਾ ਲੈ ਕੇ ਆਇਆ ਟੇਬਲ, ਇੱਕ ਕੁਰਸੀ। ਇਹਨੂੰ ਲਿਫਾਫਾ ਕਾਹਤੋਂ ਪਾੜਦੀ ਆ? ਵੀ ਗੰਦਾ ਹੋ ਜਾਵੇ ਹੁਣੇ। ਚੱਲ।
ਚੀਜ਼ਾਂ ਲਿਆਓ ਤੇ ਤੇ
ਚੀਜ਼ੀ ਵਾਲਾ ਲਿਫਾਫਾ ਐਕਟਿਵਾ ਦੇ ਮੂਹਰੇ ਟੰਗਿਆ।
ਹੋਰ।
ਮੈਂ ਤਾਰ ਕੇ ਨਹੀਂ ਲਈ ਐਕਟਿਵਾ ਤੋਂ, ਜਾ ਆਪੇ ਤਾਰ ਲਾ, ਪਰੇ ਨੂੰ ਹੋ ਜਾ।
ਬਲਾਕ ਬੰਦ ਕਰ ਦੇ ਇਹਨੂੰ ਖੋਲ।
ਚਾਹ ਮੈਂ ਦਿੱਤੀ ਬਣਾ ਕੇ ਹੁਣੇ, ਮਤਲਬ ਦੁੱਧ ਪੱਤੀ ਜਿਵੇਂ ਦੀ ਪੀਂਦੀ ਆ। ਤੇ ਕੁਰਕੁਰੇ ਖੋਲ ਕੇ ਰੱਖੇ ਆ, ਥੋੜੀ ਜਿਹੀ ਪੀਤੀ ਉਵੇਂ ਪਈ ਆ। ਇਹਦਾ ਸਾਰੇ ਕਾਗਜ਼ ਆਹ ਪਾੜਤਾ। ਮੈਂ ਇਹਨੂੰ ਕਿਹਾ ਵੀ ਨਾ ਪਾੜ ਕੁਰਸੀ ਦਾ, ਕੱਪੜਾ ਲੱਗਿਆ ਹੋਇਆ ਖਰਾਬ ਹੋ ਜੂਗੀ। ਟੇਬਲ ਦਾ ਲਿਫਾਫਾ ਲੱਗਿਆ ਹੋਇਆ ਹੈ ਨਾ, ਇਹ ਵੀ ਪਾੜਨ ਲੱਗੀ ਸੀ, ਮੈਂ ਰੋਕਤੀ। ਹੁਣ ਮੈਂ ਅੰਦਰ ਆਈ ਹਾਂ।
अरे तू देखती जा, थोड़ी मेहनत लगेगी, मगर जब तैयार हो जाएगा ना तो देखने वाले तंग रह जाएंगे। दोनों बहनों ने सबसे पहले टायर को अच्छे से बनाया, फिर उसके चारों ओर कार्डबोर्ड को चिपकाना।
ਮੈਂ ਅੰਦਰ ਆਈ ਹਾਂ ਤੇ ਆਰਾਮ ਨਾਲ ਸੁੱਤੀ ਪਈ ਆ। ਨਾਲੇ ਮੈਂ ਇਹਨੂੰ ਪਹਿਲਾਂ ਕਿਹਾ ਜਦੋਂ ਮੈਂ ਬਾਹਰ ਗਈ, ਮੈਂ ਕਿਹਾ ਸਾਈਡ ਤੇ ਨੂੰ ਹੋ ਕੇ ਸੋ ਜਾ, ਵੀ ਸਾਈਡ ਤੇ ਹੋ ਕੇ ਲੇਟ ਜਾ, ਤੈਂ ਸੋ ਜਾਣਾ ਹੈ ਨਾ, ਤੈਨੂੰ ਨੀਂਦ ਆ ਜਾਣੀ, ਤੈਂ ਡਿੱਗ ਜਾਣਾ। ਨਹੀਂ ਸੌਂਦਾ, ਕਹਿੰਦੀ ਨਹੀਂ ਸੌਂਦਾ, ਮੈਨੂੰ ਨਹੀਂ ਨੀਂਦ ਆਉਂਦੀ। ਤੇ ਸੁੱਤਾ ਪਿਆ ਹੁਣ ਭਾਲੂ ਮੇਰਾ। ਆਪਾਂ ਆ ਗਏ ਘਰੇ। ਘਰੇ ਆ ਕੇ ਆਪਾਂ ਚਾਹ ਪਾਣੀ ਪੀ ਲਿਆ। ਪੀ ਕੇ ਹੁਣ ਸੌਂਦੇ ਆ ਥੋੜ੍ਹਾ ਜਿਹਾ ਚਿਰ, ਥੋੜ੍ਹੀ ਜਿਹੀ ਕਰਦੇ ਆ ਰੈਸਟ ਬੈੱਡ ਜਾ ਕੇ। ਹਾਂਜੀ, ਪਾਣੀ ਪੂਣੀ ਪੀਣਾ ਕੁਛ? ਚੱਲ ਸੋ ਜਾ ਫਿਰ। ਪਿੰਡ ਜਾ ਕੇ ਥੱਕ ਗਏ ਬਈ, ਰਸਤਾ ਬੜਾ ਗੰਦਾ, ਬੜਾ ਟੁੱਟਿਆ ਭੱਜਿਆ ਰਸਤਾ, ਇੰਨੀ ਟੁੱਟੀ ਸੜਕ, ਇੰਨੀ ਬੁਰੀ ਹਾਲਤ ਹੋਈ ਨਾ ਸਾਡੀ, ਬਸ ਪੁੱਛੋ ਨਾ ਕੁਛ। ਜਦੋਂ ਵੀ ਮੈਂ ਉੱਧਰ ਪਿੰਡ ਕਨੀ ਜਾਂਦੀ ਹਾਂ, ਸਾਡੀ ਹਾਲਤ ਖਰਾਬ ਹੋਈ ਜਾਂਦੀ, ਅਸੀਂ ਥੱਕ ਜਾਂਦੇ ਹਾਂ। ਥੱਕ ਇੰਨੀ ਵੀ ਕੋਈ ਜ਼ਿਆਦਾ ਦੂਰ ਨਹੀਂ, ਡੇਢ ਦੋ ਘੰਟੇ ਦਾ ਰਸਤਾ, ਪਰ ਫਿਰ ਵੀ ਥੱਕ ਜੀਦਾ, ਬੱਸ ਹੋ ਜਾਂਦੀ ਆ। ਮੇਰਾ ਪੁੱਤ ਉੱਠੂਗਾ ਹੁਣ, ਪਾਸੇ ਮਾਰਿਆ, ਉੱਠਿਆ ਸੀ, ਉੱਠ ਕੇ ਪਤਾ ਨਹੀਂ ਕੀ ਬੋਲੇ, ਮੈਂ ਸਮਝ ਹੀ ਨਹੀਂ ਆਈ। ਮੈਂ ਹਾਂਜੀ ਪੁੱਤ ਕਹਿ ਕੇ ਸਾਰਤਾ। ਮੈਂ ਪਾਣੀ ਪੁੱਛਿਆ, ਕਹਿੰਦਾ ਮੈਂ ਪਾਣੀ ਪੀਣਾ ਨਹੀਂ। ਤੇ ਆਹ ਵਾਲੀ ਟੀ ਸ਼ਰਟ ਮੈਂ ਪਾ ਲਈ ਆ, ਠੀਕ ਆ। ਮੈਂ ਤਿੰਨ ਟੀ ਸ਼ਰਟਾਂ ਲਈਆਂ ਸੀ ਕਾਕੇ ਲਈ, ਦੋ ਲਈਆਂ ਸੀ ਆਪਣੇ ਲਈ, ਤੇ ਕਾਕੇ ਨੇ ਦੋ ਟੀ ਸ਼ਰਟਾਂ ਆਪ ਲਈਆਂ, ਤਿੰਨ ਮੈਨੂੰ ਦੇ ਦਿੱਤੀਆਂ। ਇਸ ਕਲਰ ਦੀ ਇੱਕ ਹੋਰ ਆ, ਉਹ ਉਹ ਮੈਂ ਲੈਣੀ ਸੀ, ਆਹ ਕਾਕੇ ਨੂੰ ਦੇਣੀ ਸੀ, ਤੇ ਕਾਕੇ ਦੇ ਪਸੰਦ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਟੀ ਸ਼ਰਟਾਂ, ਸਟ੍ਰੈਚੇਬਲ ਕੱਪੜਾ ਏ, ਬਹੁਤ ਜ਼ਿਆਦਾ ਸਟ੍ਰੈਚੇਬਲ ਕੱਪੜਾ, ਤੇ ਮੇਰੇ ਮੁੰਡੇ ਦੇ ਟੀ ਸ਼ਰਟ ਨਹੀਂ ਪਸੰਦ ਆਈਆਂ, ਤਾਂ ਹੀ ਮੈਂ ਛੇਤੀ ਨੂੰ ਕੋਈ ਚੀਜ਼ ਨਹੀਂ ਖਰੀਦ ਕੇ ਦਿੰਦੀ। ਇਹਦੇ ਕੋਈ ਕੱਪੜਾ, ਜੁੱਤੀ, ਕੱਪੜਾ ਕੁਛ ਵੀ ਲੈ ਦੋ, ਨਹੀਂ ਪਸੰਦ ਆਉਂਦਾ। ਯਾਦਵਿੰਦਰ ਪਸੰਦ ਕਰ ਲੈਂਦਾ ਸੀ, ਹੁਣ ਤੱਕ ਉਹ ਮੇਰੇ ਖਰੀਦੇ ਹਰ ਇੱਕ ਚੀਜ਼ ਪਾਉਂਦਾ ਸੀ, ਇੱਕ ਪੱਗ ਪਰਨਾ ਤੱਕ ਉਹਨੂੰ ਮੈਂ ਖਰੀਦ ਕੇ ਦਿੰਦੀ ਸੀ। ਕਾਕਾ ਛੋਟਾ ਹੁੰਦਾ ਮੇਰੀ ਪਸੰਦ ਪਾ ਲੈਂਦਾ ਸੀ, ਹੁਣ ਵੱਡਾ ਹੋ ਗਿਆ ਥੋੜ੍ਹਾ ਜਿਹਾ, ਮਤਲਬ ਹੁਣ ਇਹਦੀ ਪਸੰਦ ਬਦਲ ਗਈ। ਜਿੱਦਾਂ ਵੱਡਾ ਹੋਇਆ ਆਪਦੀਆਂ ਚੀਜ਼ਾਂ ਆਪੇ ਲੈਂਦਾ।
ਯਾਦਵਿੰਦਰ ਨੂੰ ਉਹਦੀਆਂ ਚੀਜ਼ਾਂ ਮੈਂ ਲੈ ਕੇ ਦਿੰਦੀ ਸੀ। ਹੁਣ ਤੱਕ ਯਾਦਵਿੰਦਰ ਨੂੰ ਹਰ ਇੱਕ ਚੀਜ਼ ਮੈਂ ਲੈ ਕੇ ਦਿੰਦੀ ਹਾਂ। ਇੱਕ ਰੁਮਾਲ ਤੱਕ ਵੀ ਮੇਰਾ ਖਰੀਦਿਆ ਲੈਂਦਾ ਸੀ, ਉਹਨੇ ਕਹਿਣਾ ਤੂੰ ਹੀ ਖਰੀਦ ਕੇ ਦੇ, ਆਪ ਕੋਈ ਚੀਜ਼ ਨਹੀਂ ਸੀ ਖਰੀਦਦਾ। ਉਹਨੂੰ ਇੰਨੀ ਜ਼ਿਆਦਾ ਨੌਲੇਜ ਵੀ ਨਹੀਂ ਸੀ, ਕਿਉਂਕਿ ਜੇ ਨੌਲੇਜ ਵੀ ਤਾਂ ਹੋ ਜੇ ਬੰਦਾ ਖਰੀਦੂਗਾ, ਹੈ ਨਾ। ਉਹ ਇਹਨਾਂ ਚੀਜ਼ਾਂ 'ਚ ਖਰੀਦਦਾਰੀਆਂ 'ਚ ਘੱਟ ਹੀ ਪੈਂਦਾ ਸੀਗਾ। ਹੁਣ ਮੈਂ ਇੱਕ ਔਰੰਜ ਟੀ ਸ਼ਰਟ ਹਜੇ ਪਾਈ ਆ, ਉਹਨਾਂ ਤਿੰਨਾਂ ਦੇ ਵਿੱਚੋਂ ਮੈਂ ਹੋਰ ਹਜੇ ਕੋਈ ਨਹੀਂ ਪਾਈ, ਸਿਰਫ ਇੱਕੋ ਇਹ ਟੀ ਸ਼ਰਟ ਪਾਈ ਆ। ਇਹ ਟੀ ਸ਼ਰਟ ਹਟਾ ਕੇ ਫਿਰ ਦੂਜੀ ਇਹਦੇ ਨਾਲ ਦੀ ਹੈ ਜਿਹੜੀ ਉਹ ਪਾਉਂਗੀ। ਜੇ ਹੁਣ ਮੈਂ ਦੋਨੇ ਲਗਾਤਾਰ ਪਾ ਲਈਆਂ, ਜਿਵੇਂ ਅੱਜ ਇਹ ਖੋਲਤੀ, ਕੱਲ੍ਹ ਨੂੰ ਦੂਜੀ ਔਰੰਜ ਪਾ ਲਈ, ਫਿਰ ਆਂਢੀ ਗੁਆਂਢੀ ਵੀ ਕਹਿਣਗੇ ਦੋ ਦਿਨ ਹੋ ਗਏ ਨਹਾਤੀ ਹੋਈ ਨੀਗੀ, ਕੱਲ੍ਹ ਵੀ ਔਰੰਜ ਪਾਈ ਸੀ, ਅੱਜ ਵੀ ਔਰੰਜ ਟੀ ਸ਼ਰਟ ਪਾਈ ਸੀ। ਕਿਸੇ ਨੂੰ ਇਹ ਥੋੜ੍ਹਾ ਪਤਾ ਮੇਰੇ ਕੋਲ ਇੱਕੋ ਕਲਰ ਦੀਆਂ ਦੋ ਹੋ ਗਈਆਂ ਹੁਣ। ਅਤੇ ਹੁਣ ਦੋ ਹੋਰ ਪਈਆਂ ਨੇ, ਇੱਕ ਔਰੰਜ ਆ, ਇੱਕ ਹੋਰ ਸਕਿਨ ਬਰਾਊਨ, ਸ਼ਾਇਦ ਬਰਾਊਨ ਜਿਹੇ ਕਲਰ ਦੀ ਆ। ਉਹ ਟੀ ਸ਼ਰਟਾਂ ਬਸ ਹੁਣ ਮੇਰੇ ਕੋਲ ਤਿੰਨ ਹੋ ਗਈਆਂ। ਕਾਕੇ ਨੇ ਮੈਨੂੰ ਤਿੰਨ ਦੇ ਦਿੱਤੀਆਂ ਅਤੇ ਦੋ ਲੈ ਕੇ ਆਵਾਂ, ਕਾਕੇ ਨੂੰ ਹੋਰ ਲਿਆ ਕੇ ਦਊਗੀ ਇੱਕ ਦੋ ਟੀ ਸ਼ਰਟਾਂ। ਕੁਛ ਕਾਕਾ ਵੱਡਾ ਵੀ ਹੋ ਰਿਹਾ, ਕੱਦ ਵੀ ਕੱਢ ਰਿਹਾ ਅਤੇ ਕਾਕੇ ਦੇ ਕੱਪੜੇ ਵੀ ਹੁਣ ਉਹ ਵੱਡੇ ਹੀ ਆਉਂਦੇ ਨੇ। ਕਾਕੇ ਦੀਆਂ ਲੋਅਰਾਂ ਹੁਣ ਮੇਰੇ ਨਹੀਂ ਆਉਂਦੀਆਂ, ਮੇਰੀਆਂ ਲੋਅਰਾਂ ਕਾਕੇ ਦੇ ਨਹੀਂ ਆਉਂਦੀਆਂ ਨੇ। ਹੁਣ ਤੱਕ ਸਾਡੀਆਂ ਤਿੰਨੇ ਮਾਂ ਪੁੱਤਾਂ ਦੇ ਇੱਕੋ ਹੀ ਕੱਪੜੇ ਹੁੰਦੇ ਸੀ। ਯਾਦਵਿੰਦਰ, ਕਾਕਾ, ਮੈਂ, ਅਸੀਂ ਇੱਕੋ ਹੀ ਕੱਪੜੇ ਪਾਉਂਦੇ ਸੀ ਤਿੰਨੋਂ, ਵੀ ਤਿੰਨਾਂ ਦੇ ਇੱਕੋ ਸਾਈਜ਼ ਦੇ ਲੈ ਕੇ ਆਉਂਦੀ ਸੀਗੀ, ਅਸੀਂ ਰਲ ਮਿਲ ਕੇ ਪਾ ਲੈਂਦੇ। ਹੁਣ ਕਾਕੇ ਦੇ ਮੇਰੀਆਂ ਲੋਅਰਾਂ ਕਾਕੇ ਦੇ ਕੈਪਰੀ ਜਿਹੀ ਵਾਂਗੂ ਲੱਗਦੀ, ਮਤਲਬ ਬਹੁਤ ਜ਼ਿਆਦਾ ਉੱਚੀਆਂ ਨੇ। ਕਾਕੇ ਦੀ ਹਾਈਟ ਬਹੁਤ ਜ਼ਿਆਦਾ ਹੋ ਗਈ ਆ, ਜੋਤੇ ਦੀ ਵੀ ਹਾਈਟ ਬਹੁਤ ਜ਼ਿਆਦਾ ਹੋਊਗੀ, ਜੋਤਾ ਵੀ ਬਹੁਤ ਜ਼ਿਆਦਾ ਵੱਧ ਰਿਹਾ। ਅਤੇ ਉੱਦਣ ਜਿਹੜੀ ਮੈਂ ਪੈਂਟ ਲੈ ਕੇ ਆਈ ਆ, ਜੋਤੇ ਦੇ ਗਿੱਟੇ ਨੰਗੇ ਹੋ ਰਹੇ ਨੇ। ਪਿਛਲੀ ਵਾਰੀ ਜਿਹੜੀ ਮੈਂ ਸੂਟ ਲੈ ਕੇ ਆਈ ਹਾਂ, ਪਿਛਲੀ ਵਾਰੀ ਲਾ ਲਓ, ਮਤਲਬ ਆਹੀ ਜਦੋਂ ਹੁਣ ਜਿਹੜੀਆਂ ਤੀਆਂ ਨਿਕਲੀਆਂ ਨੇ ਐਤਕੀ ਸਾਉਣ ਦੇ ਵਿੱਚ, ਇਹਦੇ ਲਈ ਮੈਂ ਤੀਆਂ ਦੇ ਫੰਕਸ਼ਨ ਦੇ ਸਕੂਲ ਲਈ ਸੂਟ ਖਰੀਦਿਆ ਸੀਗਾ। ਗਿੱਠਾਂ ਨਾਲ ਨਾਪ ਕੇ ਲੈ ਗਈ ਮੈਂ, ਚਾਰ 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 ਗਿੱਠ ਨਾਪ ਕੇ ਲੈ ਕੇ ਸੀ, ਠੀਕ ਆ। ਚਾਰ ਗਿੱਠ ਨਾਪ ਕੇ ਕਮੀਜ਼ ਸੀ, ਚਾਰ ਗਿੱਠ ਦੇ ਨਾਪ ਕੇ ਸਲਵਾਰ ਲਈ ਸੀ, ਪੂਰਾ ਪ੍ਰੋਪਰ ਆਇਆ ਸੀ। ਹੁਣ ਉਹ ਸੂਟ ਪਾ ਕੇ ਦੇਖਣਾ ਆਊਗਾ ਜਾਂ ਨਹੀਂ ਆਊਗਾ, ਠੀਕ ਆ। ਅਤੇ ਹੁਣ ਮੈਂ ਚਾਰ ਗਿੱਠ ਨਾਪ ਕੇ ਪੈਂਟ ਲੈ ਕੇ ਆਈ ਹਾਂ ਅਤੇ ਪੈਂਟ ਗਿੱਟਿਆਂ ਤੋਂ ਉੱਚੀ ਆ। ਪੈਂਟ ਪਾਈ ਅਸੀਂ ਉੱਚੀ ਲੱਗ ਰਹੀ ਸੀਗੀ। ਮੈਂ ਕਿਹਾ ਵੀ ਹੁਣ ਚਾਰ ਦੀ ਵੀ ਪੰਜ ਗਿੱਠ ਕਰ ਦਈਏ, ਇੱਕ ਗਿੱਠ ਵਧਾ ਦਈਏ, ਪੰਜ ਗਿੱਠਾਂ ਦਾ ਨਾਪ ਕੇ ਲਿਆ ਕਰੀਏ। ਮੈਂ ਨੰਬਰ ਨੰਬਰ ਬਹੁਤ ਘੱਟ ਲੈਂਦੀ ਹਾਂ, ਕਈ ਵਾਰ ਨੰਬਰ ਵੱਡਾ ਹੁੰਦਾ, ਕਈ ਵਾਰ ਛੋਟਾ। ਮੈਂ ਸ਼ੁਰੂ ਤੋਂ ਬੱਚੇ ਨੇ ਗਿੱਠਾਂ ਨਾਲ ਨਾਪ ਕੇ ਕੱਪੜੇ ਲਏ ਨੇ। ਯਾਦਵਿੰਦਰ ਹੋਣਾਂ ਦੇ ਵੀ ਐਂ ਕੱਪੜੇ ਲੈਂਦੀ ਸੀ। ਮੈਨੂੰ ਦੇਖਣਾ ਵੀ ਇੰਨੇ ਕੁ ਗਿੱਠ ਦਾ ਗਿੱਠਾਂ ਦਾ ਅੰਦਾਜ਼ਾ ਹੁੰਦਾ ਸੀ ਮੈਨੂੰ, ਮੈਂ ਗਿੱਠਾਂ ਦਾ ਅੰਦਾਜ਼ਾ ਲਾ ਲੈਂਦੀ ਸੀ। ਉਹਨਾਂ ਦੇ ਕੱਪੜੇ ਵੀ ਹੁਣ ਤੱਕ ਮੈਂ ਹੀ ਲੈਂਦੀ ਰਹੀ ਹਾਂ। ਹੁਣ ਜਦੋਂ ਥੋੜ੍ਹੇ ਵੱਡੇ ਹੋ ਗਏ, ਜਵਾਨ ਹੋ ਗਏ, ਫਿਰ ਮੈਂ ਆਪਦੇ ਨਾਪ ਦੇ ਲੈਣ ਲੱਗੀ। ਫਿਰ ਮੈਂ ਦੁਕਾਨ 'ਤੇ ਸਿੱਧਾ ਹੀ ਜਾ ਕੇ ਕਹਿਣਾ ਮੇਰੇ ਨਾਪ ਦੇ ਦੇ ਦਿਓ, ਕਿਉਂਕਿ ਸਾਡਾ ਇੱਕੋ ਹੀ ਨਾਪ ਹੋ ਗਿਆ ਸੀ। ਯਾਦਵਿੰਦਰ ਵੀ ਬਹੁਤ ਬਹੁਤ ਜ਼ਿਆਦਾ ਲੰਬਾ ਹੋ ਗਿਆ ਸੀਗਾ, ਕਾਕਾ ਵੀ ਬਹੁਤ ਜ਼ਿਆਦਾ ਲੰਬਾ ਹੋ ਰਿਹਾ। ਹੁਣ ਕਾਕੇ ਦੇ ਕੱਪੜੇ ਨਹੀਂ ਆ ਰਹੇ। ਪਰਸੋਂ ਚੌਥ ਮੈਂ ਇੱਕ ਬਲੈਕ ਕਲਰ ਦੀ ਲੋਅਰ ਲੈ ਕੇ ਆਈ ਹਾਂ, ਬਹੁਤ ਜ਼ਿਆਦਾ ਲੰਬੀ ਸੀ। ਫਿਰ ਮੈਂ ਕਾਕੇ ਨੂੰ ਦੇ ਦਿੱਤੀ, ਮੈਂ ਕਿਹਾ ਮੇਰੇ ਤਾਂ ਆਉਣੀ ਨਹੀਂ, ਤੂੰ ਪਾ ਲਾ ਵੀ ਤੇਰੀ ਆ ਜਾਣੀ, ਤੂੰ ਹੁਣ ਲੰਬਾ ਹੋ ਗਿਆ। ਮੈਂ ਕਿਹਾ ਕਿੱਥੇ ਇਹਨੂੰ ਕੱਟ ਵੱਟ ਕਰੂੰ, ਐ ਤਾਂ ਸਿਲਾਈ ਮਸ਼ੀਨ ਪਈ ਆ ਥੱਲੋਂ, ਬਸ ਮੂਹਰੀਆਂ ਕੱਟ ਕੇ ਸਿਲਾਈ ਲਾਉਣੀ ਸੀ। ਮੈਂ ਕਿਹਾ ਛੱਡ, ਇੰਨਾ ਦਕੰਮਣ ਕਿਹੜਾ ਕਰੂ, ਮੈਂ ਨਵੀਂ ਲੈ ਆਊਂ। ਫਿਰ ਉਹ ਲੋਅਰ ਮੈਂ ਕਾਕੇ ਨੂੰ ਦਿੱਤੀ।
ਤੇ ਹੁਣ ਜੋਤੇ ਦੀ ਵੀ ਹਾਈਟ ਹੋ ਰਹੀ ਆ। ਇੱਕ ਵੈਸੇ ਹੀ ਪਤਲਾ ਏ ਸ਼ੁਰੂ ਤੋਂ ਹੀ, ਯਾਦਵਿੰਦਰ ਵਾਂਗੂ। ਯਾਦਵਿੰਦਰ ਵੀ ਸ਼ੁਰੂ ਤੋਂ ਪਤਲਾ ਸੀ। ਕਾਕਾ ਸ਼ੁਰੂ ਤੋਂ ਮੇਰਾ ਗੋਲ ਮੋਲਾ ਕੱਦੂ ਵਰਗਾ ਏ, ਕੱਦੂ ਹੁਣ ਵੀ ਕੱਦੂ ਜਿਹਾ ਹੀ ਆ, ਮਤਲਬ ਹੁਣ ਥੋੜ੍ਹਾ ਜਿਹਾ ਕੰਮ ਦਾ ਜ਼ੋਰ ਕਰਕੇ ਪਤਲਾ ਹੋ ਗਿਆ, ਕੁਝ ਵਧਣੇ ਪਿਆ। ਜੋਤ ਤੇ ਯਾਦਵਿੰਦਰ ਸ਼ੁਰੂ ਤੋਂ ਹੀ ਐਵੇਂ ਪਤਲੇ ਨੇ, ਤੀਲਿਆਂ ਵਰਗੇ। ਯਾਦਵਿੰਦਰ ਵੀ ਬਹੁਤ ਪਤਲਾ ਹੁੰਦਾ ਸੀ ਹੁਣ ਤੱਕ, ਜਦੋਂ ਡੈਥ ਹੋਈ ਅਠਾਰਾਂ ਸਾਲਾਂ ਦਾ ਸੀਗਾ ਤੇ ਉਦੋਂ ਵੀ ਹੀ ਪਤਲਾ ਤੀਲੇ ਵਰਗਾ ਸੀਗਾ, ਉਹ ਮੋਟਾ ਨਹੀਂ ਸੀ ਹੋਇਆ ਕਦੇ ਵੀ। ਜੋਤ ਵੀ ਸਾਡੀ ਮੋਟੀ ਹੁੰਦੀ, ਇਹ ਹਾਈਟ ਤਾਂ ਹੋ ਜੂ ਵੱਧ ਬਥੇਰੀ ਜਾਊਗੀ, ਪਰ ਉਹ ਮੋਟੀ ਨਹੀਂ ਹੁੰਦੀ ਗੀ। ਇੱਕ ਤਾਂ ਇਹਨਾਂ ਦੇ ਕੋਈ ਚੀਜ਼ ਨਹੀਂ ਪਸੰਦ ਆਉਂਦੀ ਕੋਈ ਵੀ, ਲੱਗਦਾ ਮੇਰੀ ਕੁੜੀ ਦੀ ਨਹੀਂ ਪਸੰਦ ਆਉਂਦੀ, ਇੰਨੇ ਕੱਪੜੇ ਮੰਗਵਾਉਂਦੀ ਹੈ ਨਾ। ਮੇਰੀ ਕੁੜੀ ਨੂੰ ਛੋਟ ਡਰੈਸਾਂ ਜ਼ਿਆਦਾ ਪਸੰਦ ਨੇ, ਜਿਹਨੂੰ ਆਪਾਂ ਵੈਸਟਰਨ ਕਹਿੰਦੇ ਨੇ, ਵੈਸਟਰਨ ਵੈਸਟਰਨ ਡਰੈਸਾਂ ਜ਼ਿਆਦਾ ਪਸੰਦ ਨੇ ਅਤੇ ਮੰਗਵਾ ਲੈਂਦੀ ਆ। ਮੈਂ ਮਾਰਕੀਟ ਤੋਂ ਵੀ ਖਰੀਦ ਕੇ ਲੈ ਕੇ ਆਉਂਦੀ ਹਾਂ, ਖਾਸ ਕਰ ਔਨਲਾਈਨ ਮੰਗਵਾਉਂਦੀ ਇਹਨੂੰ ਮੀਸ਼ੋ ਤੋਂ ਸ਼ੋਪਿੰਗ ਕਰਨੀ ਹੁੰਦੀ ਆ, ਆਪੇ ਡਰੈਸਾਂ ਪਸੰਦ ਕਰਕੇ ਦੇਖ ਕੇ ਉਹ ਔਡਰ ਕਰ ਦਿੰਦੀ ਆ। ਸਾਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦ ਪਾਰਸਲ ਵਾਲੇ ਦਾ ਫੋਨ ਹੁੰਦਾ, ਮੈਡਮ ਅਸੀਂ ਗੇਟ ਮੂਹਰੇ ਖੜ੍ਹੇ ਹਾਂ, ਤੁਸੀਂ ਕਿੱਥੇ ਹੋ? ਆਪੇ ਇਹ ਨਾ ਔਡਰ ਕਰ ਦਿੰਦੀ ਆ, ਆਪੇ ਮੰਗਵਾ ਲੈਂਦੀ ਆ। ਮੇਰਾ ਪੁੱਤ ਉੱਠ ਕੇ ਦੇਖੋ, ਉੱਠ ਕੇ ਆਪਾਂ ਨੂੰ ਦੇਖ ਰਹੀ। ਅੱਛਾ ਨਹੀਂ ਦਿਖਾਉਂਦੀ, ਨਹੀਂ ਦਿਖਾਉਂਦੀ। ਤੂੰ ਤਾਂ ਮੂਹਰੇ ਸਿਰਹਾਣਾ ਕੀਤਾ ਹੋਇਆ, ਤੂੰ ਕਿਹੜਾ ਕਿਸੇ ਨੂੰ ਦੇਖਣਾ। ਇੰਨੇ ਕੱਪੜੇ ਮੰਗਾ ਮੰਗਾ ਕੇ ਰੱਖੇ ਨੇ ਨਾ ਇਹਨੇ, ਇਹਦੇ ਪਿੰਕ ਜਿਹੇ ਸਾਰੇ ਉਹ ਬੈਗ ਭਰੇ ਪਏ ਨੇ, ਮਤਲਬ ਕੋਈ ਵੀ ਕੱਪੜਾ ਨਹੀਂ ਪਾਉਂਦੀ, ਇਹਦੇ ਛੇਤੀ ਕੋਈ ਪਸੰਦ ਨਹੀਂ ਆਉਂਦਾ। ਇੰਨੀਆਂ ਸੋਹਣੀਆਂ ਸੋਹਣੀਆਂ ਡਰੈਸਾਂ ਪਈਆਂ ਨੇ ਨਾ ਇਹਦੀਆਂ, ਸ਼ੋਰਟ ਡਰੈਸਾਂ ਜਮਾਂ ਨਹੀਂ ਪਾਉਂਦੀ, ਕੋਈ ਵੀ ਡਰੈਸ ਨਹੀਂ ਪਾਉਂਦੀ ਗੀ। ਤੈਨੂੰ ਤਾਂ ਮੈਂ ਦਿਖਾਇਆ ਹੀ ਨਹੀਂ। ਚੰਗਾ ਠੀਕ ਆ, ਮੈਂ ਬਲੌਗ ਡਿਲੀਟ ਕਰ ਦੇਣੀ ਆ। ਆਹ ਵੀ ਡੱਬਾ ਭਰਿਆ ਪਿਆ, ਆਹ ਵੀ ਭਰਿਆ ਪਿਆ, ਆਹ ਵੀ ਭਰਿਆ ਪਿਆ, ਆਹ ਵੀ ਡੱਬਾ ਭਰਿਆ ਪਿਆ। ਨਹੀਂ ਦਿਖਾਉਂਦੀ ਯਾਰ, ਮੈਂ ਖੋਲ ਕੇ ਥੋੜ੍ਹੀ ਦਿਖਾ ਰਹੀ ਹਾਂ, ਵੈਸੇ ਪਿੰਕ ਡੱਬੇ ਦਿਖਾ ਰਹੀ ਹਾਂ ਵੀ ਡੱਬਿਆਂ ਦੇ ਵਿੱਚ ਪਏ ਨੇ। ਡੱਬੇ 'ਚ ਉਹਨਾਂ ਨੂੰ ਕੀ ਪਤਾ ਕੀ ਕੀ ਪਿਆ। ਕਹਿੰਦਾ ਮੇਰੇ ਕੱਪੜੇ ਨਾ ਦਿਖਾਓ ਵੀ ਸਾਡੀ YouTube family ਨੂੰ ਪਤਾ ਲੱਗ ਜੂ ਵੀ ਜੋਤੇ ਇੰਨੇ ਕੱਪੜੇ ਖਰੀਦ ਕੇ ਰੱਖਦਾ, ਪਾਉਂਦਾ ਹੈ ਨਹੀਂਗਾ। ਚਲੋ ਹੁਣ ਅਸੀਂ ਕਰਦੇ ਹਾਂ ਰੈਸਟ, ਅੱਜ ਦਾ ਬਲੌਗ ਕਰਦੇ ਹਾਂ ਤੇ ਖਤਮ, ਮਿਲਦੇ ਆ ਫਿਰ ਕੱਲ੍ਹ ਦੇ ਬਲੌਗ ਦੇ ਵਿੱਚ। ਥੱਕ ਗਿਆ ਬਹੁਤ ਜ਼ਿਆਦਾ, ਬੱਸ ਹੋ ਗਈ ਇੰਨੀ ਬੁਰੀ ਹਾਲਤ ਨਾ, ਇੰਨੀ ਟੁੱਟੀ ਹੋਈ।